ਲੈ ਅੱਧੀ ਰਾਤ ਨੱਚਣ ਡਈ, ਟੱਪਣ ਡਈ।
ਕਹਿੰਦਾ ਬੁੱਢੜੀ ਜੀ, ਤੇ ਮੈਂ ਕਿਹਾ ਹੋਰ ਕੌਣ ਦਿੰਦਾ? ਆਂਦੀ ਹੋਰ ਨੀ ਕੋਈ ਵੀ ਦਿੰਦਾ, Sandeep ਤੇ ਬਿਲਕੁਲ ਚਾਰੀ ਵਿਚਾਰੀ ਚਾਰੀ ਨਹੀਂ ਦਿੰਦੀ ਹੈਗੀ। ਐਡੀਆਂ ਸੋਹਣੀਆਂ ਗੱਲਾਂ ਕਰੇ ਕਿਤੇ।
ਕੀ ਕਹਿੰਦੀ, ਪਾਪਾ ਗਾਲਾਂ ਦਿੰਦੇ?
ਆਹੋ, ਕਹਿੰਦੀ ਪਾਪਾ ਬੜੀਆਂ ਗਾਲਾਂ ਦਿੰਦਾ। ਧੌਣ ਵੀ ਲਾਲ ਕਰ ਲਈ, ਮੂੰਹ ਵੀ ਲਾਲ ਕਰ ਲਿਆ, ਬਿਲਕੁਲ ਲਾਲ ਕਰ ਲਿਆ ਮੂੰਹ, ਜਿੱਦਾਂ ਨਾ ਚਿੱਟੀਆਂ ਚਿੱਟੀਆਂ ਅੱਖਾਂ ਦਿਖਣ।
ਹਾਂ।
ਤੇ ਸਾਰੀ ਲਿਪਸਟਿਕ ਮੂੰਹ ਤੇ ਮਲ ਲਈ।
ਸਾਰੇ ਲਾ ਲਈ ਲਿਪਸਟਿਕ?
ਸਾਰੀ ਲਾ ਲਈ, ਮੂੰਹ ਤੇ ਚਿੱਟਾ ਦਿਖਦਾ ਹੀ ਨਹੀਂ।
ਹਾਂ, ਉਹ ਕਿੱਥੋਂ ਲਾਈ ਨੇ ਕੱਢ ਕੇ?
ਉਹ ਇੱਥੋਂ ਹੀ, ਮੈਂ ਕਿਹਾ ਲਿਆ ਤੇਰੀ ਗੁੱਤਾਂ ਕਰਦੇ ਆ ਤੇ ਲਿਪਸਟਿਕ ਦੇ, ਮੈਂ ਕਿਹਾ ਸਿਰ ਵਾਲੂਗੀ।
ਅੱਛਾ।
ਇਹਨੇ ਅਗਲੇ ਪਾਸੇ ਐ ਚੰਗਾ ਰੰਗ ਲਾਤਾ ਇਹਨੇ ਮੂੰਹ ਆਪਣੇ ਤੇ, ਆਪਣੀ ਧੌਣ ਤੇ।
ਹਾਂ ਹਾਏ।
ਫਿਰ ਉੱਥੇ ਬਾਰੀ ਤੇ ਰੁਮਾਲ ਜਿਹਾ
ਕਿੱਥੋਂ ਲਾਈ?
ਗਿੱਲਾ ਜਿਹਾ ਰੁਮਾਲ ਕਰਕੇ ਉਹ।
ਹਾਂ, ਇੱਥੋਂ ਕੱਢੀ?
ਹਾਂ, ਦਾਦੀ ਨੇ ਕੱਢੀ ਇਹਨਾਂ ਮਾਖਾਨਾ ਜਿਹਾ ਪੂਰਾ ਮੂੰਹ ਕਾਲ ਕਰ।
ਕੀ ਕਹਿੰਦੀ, ਪੰਗਾ ਖਾਨਾ ਜਿਹਾ?
ਹਾਂ।
ਨਹੀਂ, ਤੂੰ ਆਖਣਾ ਜਿਹਾ।
ਅੱਛਾ, ਦਿਮਾਗ ਖਾਨਾ।
ਆਹੋ।
ਫਿਰ ਮੂੰਹ ਖਰਾਬ ਕਰਤਾ ਸਾਰਾ।
ਇਹਨੇ ਕੀਤਾ।
ਦਾਦੀ ਕਹਿੰਦੇ ਦਾਦੀ ਨੇ।
ਝੂਠ ਬੋਲ।
ਜੰਤ ਕੌਰ ਨੇ ਕੀਤਾ ਜੇ।
ਅੱਛਾ, ਰਜਵੰਤ ਕੌਰ ਨੇ। ਹਾਂ।
ਦਾਦਾ ਨੇ ਕੀਤਾ ਜੇ ਮੈਂ।
ਮੈਂ ਤਾਂ ਘਰ ਹੀ ਹੁੰਦੀ ਸੀ, ਮੈਂ ਤਾਂ ਘਰ ਹੁੰਦੀ ਸੀ, ਝੂਠ ਹੀ ਬੋਲੀ ਜਾਂਦੀ, ਝੂਠ।
ਆਂਟੀ ਜੋਤੀ ਪੂਰਾ ਮਾਖਣ ਵਿੱਚ ਆ ਪੂਰਾ ਨੰਗਾ ਕਰਦਾ ਆਂਟੀ ਜੋਤੀ।
ਆਂਟੀ ਜੋਤੀ ਨੇ, ਹਾਂ, ਉਹਨੂੰ ਪੁੱਛਾਂਗੇ।
ਉਹ ਤਾਂ ਚਲ ਗਈ ਵਿਚਾਰੀ ਕੰਮ ਕਰਕੇ, ਜੋਤੀ ਆਂਟੀ।
ਉਹ ਤੈਨੂੰ ਉਹ ਪਾਪਾ ਨੂੰ ਦੱਸ ਭਲਾ ਸੱਚੀ।
ਤੇ ਮਾਰ ਖਾਦਾ ਨਹੀਂ ਜੋਤੀ।
ਆਂਟੀ ਜੋਤੀ ਕੀ ਆਂਦੀ ਹੈ?
ਆਂਟੀ ਪੂਰਾ ਲਾਲ ਕਰਕੇ ਆ ਗਈ ਮੈਨੂੰ।
ਇਹ ਪੂਰਾ ਪੂਰਾ ਲਾਲ?
ਪੂਰਾ ਉੱਥੇ ਲਾਲ ਕਰਕੇ ਆ ਗਈ।
ਹਾਂ, ਫਿਰ?
ਇੱਥੇ ਮੂੰਹ ਤੇ ਲਾ ਕੇ ਫਿਰ ਰੰਗ ਕਰਤਾ ਨੇ।
ਰੰਗ ਕਰਤਾ ਮੂੰਹ ਤੇ? ਅੱਜ ਤੁਸੀਂ ਗੁੱਸੇ ਹੋਣਾ ਸੀ ਨਾ।
ਇਹਨੇ ਬੈਟ ਮਾਰਨਾ ਈ ਮੈਂ।
ਅੱਛਾ, ਬੈਟ ਮਾਰਨਾ ਸੀ ਤੇਰੇ। ਹਾਂ, ਤੇ ਕੱਲ ਭਲਾ ਸਕੂਲੇ ਜਾਣਾ ਹਰਗੁਣ ਨੇ? ਕਿਉਂ, ਸਕੂਲੇ ਕਿਉਂ ਨਹੀਂ ਜਾਣਾ?
ਬੰਦ ਹੋ ਗਿਆ।
ਆ ਬੰਦ ਹੋ ਗਿਆ ਤੇ ਬੰਦ ਹੋ ਗਿਆ। ਸਕੂਲ ਦਾ ਨਾਂ ਲੈ ਭੱਜ ਗਈ ਵੇ।
ਬੰਦ ਹੋ ਗਿਆ।
ਕੱਲ ਜਾਣਾ ਸਕੂਲੇ, ਵਾਅਦਾ ਕੀਤਾ ਨਾ ਪਾਪਾ ਮੈਂ।
ਪਾਗਲ ਹੋ ਗਿਆ, ਉੱਥੇ ਜਾ ਕੇ ਕਹਿਣੀ ਆ।
ਮੈਂ ਕਦੋਂ ਤੇਰਾ ਬੈਗ ਲਿਆਂਦਾ ਵਾ?
ਬੈਗ।
ਬੈਗ? ਕਿੱਥੇ ਤੇਰਾ ਬੈਟ?
ਘਰ ਗਈ, ਤੂੰ ਲੈ ਗਈ।
ਉਹ ਲੈ ਗਿਆ? ਪਰ ਮੈਂ ਥੋੜਾ ਲਿਆਂਦਾ ਵਾ।
ਤੂੰ ਤੇ ਲਿਫਾਫਾ ਭਰ ਕੇ ਲਿਆਂਦਾ ਈ।
ਹਾਂਜੀ, ਤੂੰ ਤਾਂ ਲਿਫਾਫਾ ਭਰ ਕੇ ਨਵੀਂ ਬੈਟ ਬੱਲਾ ਲੈ ਕੇ ਆਈ ਨਵਾਂ।
ਆਹੋ ਸਰ।
ਨਵਾਂ ਲਿਆ ਕੇ ਦਿੱਤਾ ਸੀ ਨਾ ਇਹਨੂੰ ਲਿਫਾਫਾ ਭਰ ਕੇ।
ਖੱਲੀ ਲੈ ਗਿਆ ਈ।
ਆਹੋ, ਲਿਫਾਫਾ ਭਰ ਕੇ ਲਿਆਂਦਾ ਸੀ ਮੈਂ।
ਓਏ ਕੋਲ ਯਾ ਬਾਬੇ ਦੇ।
ਚੇਤੇ ਰਹਿੰਦੀ ਬੜੀ ਗੱਲ ਇਹਨੂੰ।
ਭਰਾਵਾ ਸਾਰੀ ਚੇਤਾ ਰਹਿੰਦੀ ਇਹਨੂੰ। ਇਹ ਪੁੱਛ ਲਓ ਵੀ ਮੰਮੀ ਕਿਹੜੀ ਗਲੀ ਦੇ ਵਿੱਚ ਮੇਕਅਪ ਦੀ ਜਾਚ ਸਿੱਖਣ ਜਾਂਦੀ ਹੈ।
ਹੈਂ?
ਇਹਨੂੰ ਬਸ ਮਹੱਲੇ ਲੈ ਜਾਓ ਤੇ ਗਲੀ ਇਹ ਦੱਸੂਗੀ, ਇਹ ਮੇਰੀ ਗਰੰਟੀ ਆ। ਇਹ ਬੋਲਦੀ ਹੈ ਮੰਮਾ ਇੱਥੇ ਆ ਗਲੀ 'ਚ ਜਾਂਦੀ ਹੈ, ਪੂਰਾ ਪਤਾ ਆ ਐਨ ਵਧੀਆ। ਤੇ ਸਲੂਨ ਪਤਾ ਵਾ ਚੁੰਗੀ ਤੇ ਲੈ ਜਾਓ ਥਾਣੇ ਲਾਗੇ ਡੈਡੀ ਜੀ ਇਹਨੂੰ, ਚੁੰਗੀ ਤੇ ਉੱਥੇ ਹੀ ਆਪੇ ਦੱਸੂਗੀ ਸਲੂਨ ਕਿਹੜੀ ਸਾਈਡ ਤੇ ਆ। ਤੇ ਵੇਖ ਲੈ ਕਿੰਨਾ ਓਲੇ ਆ ਸਲੂਨ ਉੱਥੋਂ, ਇੱਕ ਦੋ ਗਲੀਆਂ ਡੈਡੀ ਜੀ ਪੈ ਹੀ ਜਾਂਦੀਆਂ ਤੇ ਉੱਥੋਂ ਇਹ ਦੱਸ ਦੂਗੀ ਵੀ ਸਲੂਨ ਮੇਰਾ ਦਾਦਾ ਇੱਧਰ ਨੂੰ ਮੋੜ, ਇੱਧਰ ਨੂੰ ਮੋੜ, ਇਹ ਦੱਸੂਗੀ ਪੂਰਾ। ਬੜੀ ਚੰਟ ਆ ਉਦਾਂ, ਇਹ ਦਿਮਾਗ ਵਾਧੂ ਆ।
ਇੱਥੇ ਛੂੰ ਤੇ ਲੈਂਦਾ, ਇੱਥੇ ਛੂੰ ਤੇ ਲੈਂਦਾ ਹੈ। ਪਰਲੇ ਪਾਸੇ ਲੈਂਦਾ ਵਾ।
ਪਰਲੇ ਪਾਸੇ
ਨਹੀਂ ਛੂੰ ਨਹੀਂ, ਉਹ ਵਾਲਾ ਖੂਹ ਤੇ ਲੈਂਦਾ ਵਾ।
ਵੇ
ਕਿਉਂ ਪਤਾ ਕਿ ਨਹੀਂ? ਵੇਖ ਲੈ ਫੇਰ ਉਹਨੇ ਕਿਹਾ ਕਿ ਨਹੀਂ, ਕਹਿੰਦੇ ਵੀ ਸਕੂਲ ਦੇ ਲਾਗੇ ਨਹੀਂ ਆ, ਪਤਾ ਇਹਨੂੰ ਸਾਰਾ ਇਹਨੂੰ।
ਚਾਰੀ ਹਰਗੁਣ ਚਾਰੀ।
ਤੂੰ ਚਾੜੀ ਨੀ, ਤੂੰ ਚਾੜੀ।
ਮੈਂ ਵਿਚਾਰੀ, ਚੱਲ ਮੈਂ ਹੀ ਵਿਚਾਰੀ ਫਿਰ। ਤੂੰ ਨੀ ਵਿਚਾਰੀ?
ਕਾ ਮੰਮੀ ਵੀ ਚਾਹਤੀ ਹੈ, ਦਾਦੀ ਵੀ ਵਿਚਾਰੀ ਮੈਨੂੰ ਕੋਚੇ ਲੈ ਗਈ ਬੱਤੀ ਦਾ ਲਾ ਦੇ।
ਤੇ ਪੁੱਤ ਕਿਹਦਾ ਵਾ?
ਮੰਮੀ ਦੀਆਂ ਐਨਕਾਂ ਘੱਟੋ ਘੱਟ ਨੇ ਕਿੰਨੀ ਦੀ ਚਾਰ ਵਾਰੀ ਤੋੜਤੀਆਂ ਨੇ ਕਿ ਨਹੀਂ?
ਆਹੋ।
ਚਾਰ ਪੰਜ ਵਾਰੀ ਤੋੜੀਆਂ ਨੇ।
ਪਾਪਾ ਜੀ,
ਹਾਂਜੀ,
ਉਹ ਐਨਕ ਚੰਬੜ ਗਿਆ।
ਇਹ ਕਰਦਾ ਹੈ।
ਮੈਂ ਕਿੱਥੇ ਚੰਬੜ ਗਈ?
ਹਰਗੁਣ, ਉਹ ਮੁੰਡਾ ਕਿਹਦਾ ਵਾ ਜਿਹੜਾ ਬੈਠਾ ਕੁਰਸੀ ਤੇ? ਕਿਹਦਾ ਮੁੰਡਾ?
ਜਾੜ ਮੇਰੇ ਬਾਬੇ ਦਾ ਵੇਖਿਆ ਮੁੰਡਾ ਨਹੀਂ ਆਇਆ।
ਹਾਂ, ਮੁੰਡਾ ਨੀ ਮੇਰਾ ਮੁੰਡਾ ਵਾ।
ਮੇਰੇ ਪਾਪਾ,
ਨਹੀਂ, ਉਹ ਮੇਰਾ ਮੁੰਡਾ ਵਾ।
ਮੇਰੇ ਪਾਪਾ ਵਾ,
ਤੇਰਾ ਪਾਪਾ ਨੀ, ਮੇਰਾ ਮੁੰਡਾ।
ਮੇਰੇ ਪਾਪਾ।
ਦੀਦੀ ਚੱਲੀਏ? ਹੈਂ ਹੈਂ, ਵੈਰੀ ਗੁੱਡ। ਕਿਆ ਖੁਸ਼ ਹੋ ਕੇ ਗਿਆ ਈ ਅੱਜ, ਅੱਜ ਹੱਸ ਕੇ ਗਿਆ ਈ ਓਏ, ਅੱਜ ਹੱਸ ਕੇ ਗਿਆ ਈ ਓਏ। ਮੰਮਾ ਨੂੰ ਤੇ ਬਾਏ ਕਰ ਦੋ।
ਮੰਮਾ, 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 ਬਾਏ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਇਤਨੇ ਵਲੌਗ ਦੇ ਵਿੱਚ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਆਏ ਹੱਸ ਬਸ, ਸਮਾਈਲ ਦੇ ਦੇ। ਇਹ ਕੀ ਖਾਣ ਡਿਆ?
Happy birthday to you.
ਲੈ ਮੈਨੂੰ ਦੇ ਦੇ ਹੈਪੀ ਬਰਥਡੇ ਫਿਰ। ਹੈਂ,
ਫਲੂਦਾ ਰੇ।
ਫਿੱਲੂ ਦਾ ਨਾ? ਹਾਂ। Thank you, thank you. ਕਿਹਦਾ ਹੈਪੀ ਬਰਥਡੇ?
ਫਲੂਦਾ।
ਅੱਛਾ,
ਓਏ ਸੋਹਣਾ ਮੇਰਾ, ਉਹ ਸੋਹਣਾ ਮੇਰਾ ਮਿੱਠੂ ਸੀ।
ਕਿੱਥੇ ਗਈ ਆ? ਕਿੱਥੇ ਗਈ ਆ?
ਮੰਮਾ ਸੁਣਤੇ ਨਵੇਂ ਵਾਲੇ ਸੁਣਤੇ ਜਾ ਸਕਣ।
ਪਤਾ ਨਹੀਂ। ਸੌਂ ਜਾ ਫਿਰ, ਨਹੀਂ ਤੇ ਨਹੀਂ ਸੌਣਾ ਇੱਥੇ ਮੰਜੇ ਤੇ ਸੌਣਾ। ਉਹ ਵੈਰੀ ਗੁੱਡ। ਸੌਂ ਜਾ ਕਾਕਾ ਬੱਲੀ ਤੇਰੀ ਮਾਂ ਹੋ ਜਾ ਮੇਰੇ।
ਖਾਂਡੀ ਹੋ ਖਾਂਡੀ।
ਟੰਗੜਾ ਕਰਾਂ ਨੂੰ।
ਨਹੀਂ ਕਰਦਾ, ਚੱਲ ਰਹਿਣ।
ਤੰਗ ਨਾ ਕਰੋ।
ਇੱਥੇ ਬਹੁਤ ਸੌਂ ਜੀ ਬਸ।
hargun ਤਾਂ ਸੌਂ ਗਈ ਹੈ ਤੇ ਮੈਂ ਹਾਂ ਹੁਣ ਰੋਟੀ ਪੈਕ ਕਰਕੇ ਲੈ ਜਾਈਏ ਸਲੂਨ ਤੇ, ਕਿਉਂਕਿ Sandeep ਨੇ ਉੱਥੇ ਆ ਜਾਣਾ, ਫੇਰ ਘਰੇ ਆਉਣਾ, ਫੇਰ ਘਰੋਂ ਸਲੂਨ ਤੇ ਜਾਣਾ, ਔਖਾ ਹੋ ਜਾਂਦਾ ਯਾਰ ਕੰਮ ਘੜੀ ਮੁੜੀ। ਮੈਂ ਕਿਹਾ ਉੱਥੇ ਲੈ ਜਾਣੇ ਪੈਕ ਕਰਕੇ, ਕਰੋ ਚੈੱਕ। ਤੇ Sandeep ਨੇ ਪਤਾ ਨਹੀਂ ਉਹਦੇ ਵਾਸਤੇ ਵਰਤ ਵਾਸਤੇ ਨਹੀਂ ਔਰੇਂਜ ਕਲਰ ਦਾ ਸੂਟ ਲਿਆ, ਨਹੀਂ ਪਿੰਕ ਕਲਰ ਦਾ ਸ਼ਾਇਦ ਲਿਆ, ਇਦਾਂ ਕਰਕੇ ਕੁਛ। ਇੱਧਰ ਡੇ ਕੰਨ ਸਾਫ਼ ਕਰਾਉਣ ਡੇ ਆ, ਬੰਦੇ ਦੀ ਆਵਾਜ਼ ਬਦਲ ਗਈ।
ਪਾੜ ਗਿਆ ਸਪੀਕਰ। ਹਵਾ ਵਾਹਵਾ ਹੀ ਸਕਦੀ ਆ ਕੰਮ।
ਹੂੰ।
ਹੈਂ।
ਐਵੇਂ ਸ਼ੌਂਕ ਸ਼ੌਂਕ ਚ ਚੈੱਕ ਕਰਾਈ ਜਾਣ ਡੇ ਆ। ਆਹ ਇੱਕ ਨੇ ਚੈੱਕ ਕਰਾਇਆ, ਕਹਿੰਦੇ ਮੇਰੇ ਵੀ ਕਰੋ ਚੈੱਕ ਕੰਨ।
ਹਲਕੇ ਹੋ ਗਏ ਕੰਨ, ਵਧੀਆ ਹੋ ਗਏ।
ਹੈਂ,
ਹੈ, ਹਲਕੇ ਹੋ ਗਏ।
ਟੈਚੀ ਕਰੋ ਚੈੱਕ। ਇਹਨਾਂ ਟੈਚੀਆਂ ਪਹਿਲਾਂ ਮੰਜਣ ਆਉਂਦਾ ਹੁੰਦਾ ਸੀ ਬੱਸਾਂ 'ਚ ਵੇਚਣ ਵਾਲਾ, ਹਨਾ।
ਆਹੋ ਆਹੋ।
ਇਹ 10 ਰੁਪਏ, 10 ਰੁਪਏ, 10 ਰੁਪਏ, ਇਹ ਮੰਜਣ ਹੀ ਬਹੁਤ ਵਧੀਆ।
ਓਏ ਓਏ।
ਲੜੇ ਆ ਦੇਖਣ ਵਾਸਤੇ ਕਿੱਦਾਂ। ਠੀਕ ਆ ਮੈਟ ਉਹਦੇ ਉੱਪਰੋਂ ਦੀ ਲਾਤਾ ਯਾਰ, ਜਿਹੜਾ ਪਹਿਲਾਂ ਨਵਾਂ ਲਿਆਂਦਾ ਏ ਮੈਂ।
ਆਹ ਲੈ ਗਿਆ ਹੁਣ ਆਹੋ ਨਵਾਂ।
ਇਹ ਟਰੋਲੀ ਇਹ ਹੇਅਰ ਵਾਸਤੇ ਇਹ ਵਾਲੀ ਆ।
ਹੂੰ ਹੂੰ।
ਉਹ ਕੁਰਸੀਆਂ ਉਧਰ ਲਿਆਂਦੀਆਂ ਦੋ ਵੇਖੀਆਂ। ਸਕੂਟਰੀ ਵੀ ਹੁਣ ਫੁੱਲ ਕਰਾ ਲਈਏ, ਗੱਡੀ ਤੇ ਬਥੇਰੀ ਵਾਰੀ ਫੁੱਲ ਕਰਾਈ ਦੀ ਹੈ ਕਿ ਨਹੀਂ ਵੀ। ਹੁਣ ਮੈਂ ਆਪਣੀ ਨਿੱਕੀ ਗੱਡੀ ਫੁੱਲ ਕਰਾ ਲਈਏ। ਲੈ ਵੀ ਆਹ ਤੇ ਸੜਕ ਹੋ ਗਈ ਏ ਚੌੜੀ, ਸੜਕ ਬਣ ਡਈ ਆ। ਹੈਂ, ਲੰਘਣ ਡੇ ਮੈਂ ਕਿਹਾ ਤੁਹਾਨੂੰ ਵਿਖਾ ਹੀ ਦਈਏ। ਸਾਸੀ ਨੇ ਦਾ ਮੇਲਾ ਕਰਨਾ ਕਹਿ ਕਾ ਚੱਲਿਆ ਨਹੀਂ ਉਹਨਾਂ ਕੰਮ। ਲੈ ਵੀ ਰਸ਼ ਵੀ ਨਹੀਂ ਇੰਨਾ ਕਦੀ ਵੀ ਹੋਇਆ। ਆ ਹੈ ਨਹੀਂ ਰਸ਼ ਮਾਸਾ ਵੀ, ਨਹੀਂ ਤਾਂ ਬੜਾ ਹੁੰਦਾ ਰਸ਼। ਲੈ ਵੀ ਅੱਜ ਮੈਚ ਹੈ ਇੰਡੀਆ ਦਾ ਤੇ ਸ਼੍ਰੀਲੰਕਾ ਦਾ। Sandeep ਬਣਾਉਣ ਡਈ ਆ ਚੌਲ ਲੂਣ ਵਾਲੇ, ਮੈਂ ਲੂਣ ਵਾਲੇ ਚੌਲ ਬਣਾਵਾਂ। ਬਣੇ ਨੇ ਜੇ? ਮੈਂ ਕਿਹਾ ਬਣ ਗਏ ਹੋਣੇ ਆ।
ਹਾਲੇ ਤੇ ਪਿਆਜ਼ ਕੱਟ ਕੇ ਹਟੀ।
ਅੱਛਾ, ਭੁੱਖ ਬੜੀ ਲੱਗੀ ਹੈ ਯਾਰ।
ਲਿਆਓਗੇ ਚੌਲ ਪਾ ਕੇ, ਟਾਈਮ ਪਾਸ ਹੋ ਜੂ ਨਾ।
ਕਿੱਥੋਂ ਲਿਆ?
ਉਧਰੋਂ ਡੱਬੇ ਚੋਂ।
ਲਿਆ ਪਾ ਕੇ ਲਿਆ ਦਿੰਦਾ। ਕਿੱਥੇ ਗਲਾਸਾਂ ਚ ਪਾ ਕੇ ਲਿਆਉਣੇ ਆ?
ਫਰਾਈ ਪੈਨ ਚ ਲਿਆਓ।
ਮੈਂ ਲੱਗਾ ਮੈਚ ਵੇਖਣਾ ਸੀ, ਬਣਾ ਲਓ ਇਹ ਚੌਲ। ਹੈਂ,
ਮੈਂ ਕਿਹਾ ਬਹਿ ਕੇ ਖਾ ਲੈਂਦੇ ਫਿਰ।
ਬਾਅਦ ਆਉਣਾ। ਕਰੋ ਚੈੱਕ, ਆਪਣੇ ਲੂਣ ਵਾਲੇ ਚੌਲ ਫੇਵਰੇਟ ਆ। ਇਹਦੇ ਮੈਂ ਵਿੱਚ ਮਾਸਾ ਦੁੱਧ ਪਾ ਲਈਏ ਚੌਲਾਂ ਦੇ।
ਤੇ ਹਾਂ
ਪਾ ਦੇ ਪਾ ਦੇ।
ਬੜਾ। ਹਰਗੁਣ, ਕੱਲ ਜਾਣਾ ਸਕੂਲੇ?
ਜਾਣਾ।
Very good. Hargun, 10 ਵੱਜ ਗਏ ਤੇ ਹੁਣ ਸੌਂ ਜਾ। ਪਤਾ ਕਿਉਂ? ਇੱਧਰ ਵੇ ਮੇਰੇ ਵੱਲ ਪਹਿਲਾਂ, ਫਿਰ ਸਵੇਰੇ ਸਕੂਲੇ ਨਹੀਂ ਜਾਣਾ? ਜਾਣਾ ਨਾ? ਆ ਫਿਰ ਸੌਂ ਜਾ, ਚੱਲ ਆ, ਚੱਲ ਆ ਸਮਾਵਾਂ, ਉੱਠ ਤਾਂ ਆ। ਆ ਜਾ ਆ, ਫੋਨ 'ਚ ਵੇਖ ਲੈਂਦਾ।
ਯਾਰ, ਫੋਨ ਤੇ ਫੇਰ ਤੇ ਵੇਖ ਲੈਂਦਾ, ਫੇਰ ਸੌਂਗੀ।
ਚੱਲ ਵੇਖ ਲਾ।